ਕਿਸਾਨਾਂ ਦੇ ਹੱਕ ਵਿੱਚ ਸਮਾਜ ਸੇਵਕ Titu Baniya ਦੇ ਵੱਲੋਂ ਅੱਜ ਲੁਧਿਆਣਾ ਦੇ ਜਗਰਾਉਂ ਪੁਲ ਤੇ ਅਨੋਖੇ ਤਰੀਕੇ ਤੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਬੈਂਡ ਬਾਜਿਆਂ ਦੇ ਨਾਲ ਨਾ ਸਿਰਫ ਜਗਰਾਉਂ ਪੁਲ ਤੇ ਧਰਨਾ ਦਿੱਤਾ, ਬਲਕਿ ਕੇਂਦਰ ਤੋਂ ਕਿਸਾਨਾਂ ਦੀ ਗੱਲ ਸੁਣਨ ਦੀ ਵੀ ਅਪੀਲ ਕੀਤੀ ਹੈ। Titu Baniya ਨੇ ਕਿਹਾ ਕਿ ਪ੍ਰਧਾਨ ਮੰਤਰੀ ਹਰ ਵਾਰ ਮਨ ਦੀ ਗੱਲ ਸੁਣਾਉਂਦੇ ਹਨ, ਪਰ ਇਸ ਵਾਰ ਕਿਸਾਨਾਂ ਦੀ ਗੱਲ ਨੂੰ ਸੁਣਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਕਿਸਾਨ ਕੇਂਦਰ ਦੇ ਖੇਤੀ ਕਾਨੂੰਨਾਂ ਦੇ ਵਿਰੁੱਧ ਲਗਾਤਾਰ ਸੰਘਰਸ਼ ਕਰ ਰਹੇ ਹਨ ਅਤੇ ਅੱਜ ਕਿਸਾਨਾਂ ਦੀ ਗੱਲ ਨੂੰ ਲੈ ਕੇ ਇੱਥੇ ਪਹੁੰਚੇ ਹਨ, ਜਦਕਿ ਹੋਰ ਰਾਜਨੀਤਿਕ ਦਲਾਂ ਦੇ ਵੱਲੋਂ ਅਲੱਗ-ਅਲੱਗ ਤਰੀਕਿਆਂ ਨਾਲ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪਰ Titu Baniya ਨੇ ਕਿਹਾ ਕਿ ਉਹ ਇਸ ਗੱਲ ਨੂੰ ਲੈ ਕੇ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਸਿਰਫ ਕਿਸਾਨਾਂ ਨੂੰ ਉਹਨਾਂ ਦਾ ਹੱਕ ਦਿਵਾਉਣਾ ਚਾਹੁੰਦੇ ਹਨ।
ਸਭ ਤੋਂ ਪਹਿਲਾਂ Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਕਾਰਾਂ ਨੂੰ ਜਗਾਉਣ ਆਏ ਆ, ਬੈਂਡ ਬਾਜੇ ਲੈ ਕੇ ਆਏ ਆ, ਕਿਉਂਕਿ Titu Baniya ਨੂੰ ਪਤਾ ਲੱਗ ਗਿਆ ਵਾ ਵੀ ਸਰਕਾਰਾਂ ਦੇ ਕੰਨਾਂ ਦੇ ਵਿੱਚ ਮੈਲ ਨਹੀਂ ਆ, ਇਹਨਾਂ ਦੇ ਪਰਦੇ ਹੀ ਬੰਦ ਨੇ। ਅੱਜ ਅਸੀਂ ਮੋਦੀ ਸਾਹਿਬ ਨੂੰ ਬੇਨਤੀ ਕਰਨ ਆਏ ਆ ਵੀ ਮਨ ਕੀ ਬਾਤ ਬਥੇਰੀ ਸੁਣ ਲਈ ਤੁਹਾਡੀ, ਹੁਣ ਟਾਈਮ ਹੈਗਾ ਵਾ ਕਿਸਾਨਾਂ ਦੇ ਮਨ ਕੀ ਬਾਤ ਸੁਣੋ, ਮਜ਼ਦੂਰਾਂ ਦੇ, ਆੜ੍ਹਤੀਆਂ ਦੇ, ਸਾਡੀ ਮਨ ਕੀ ਬਾਤ ਸੁਣੋ। ਹਰੇਕ ਚੀਜ਼ ਤੁਸੀਂ ਪ੍ਰਾਈਵੇਟ ਕਰ ਰਹੇ ਹੋ, ਬੱਸਾਂ ਪ੍ਰਾਈਵੇਟ, ਟੋਲ ਪਲਾਜ਼ੇ ਪ੍ਰਾਈਵੇਟ, ਯਾਨੀ ਮੋਬਾਇਲ ਸਿੰਮਾਂ ਪ੍ਰਾਈਵੇਟ, ਯਾਨੀ ਹੁਣ ਤੁਸੀਂ ਮੰਡੀਆਂ ਵੀ ਪ੍ਰਾਈਵੇਟ ਕਰ ਰਹੇ ਹੋ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹਰੇਕ ਚੀਜ਼ ਪ੍ਰਾਈਵੇਟ ਕਰਕੇ ਤੁਸੀਂ ਦੇਸ਼ ਨੂੰ ਗੁਲਾਮ ਨਾ ਬਣਾਓ। ਸਾਡੇ ਸ਼ਹੀਦਾਂ ਨੇ ਮੁਲਕ ਆਜ਼ਾਦ ਕਰਵਾਇਆ, ਲੋਕਾਂ ਵਾਸਤੇ ਆਪਣੀ ਜਾਨਾਂ ਬਖਸ਼ੀਆਂ, ਯਾਨੀ ਵਾਰੀਆਂ, ਤੇ ਹੁਣ ਤੁਸੀਂ ਲੋਕਾਂ ਦੀ ਜਾਨਾਂ ਲੈ ਰਹੇ ਹੋ। ਤੇ ਸਾਡਾ ਕਿਸਾਨ ਧਰਨਿਆਂ 'ਤੇ ਬੈਠਾ ਵਾ, ਉਹਨਾਂ ਦੀ ਮੌਤ ਹੋ ਰਹੀ ਆ, ਸਰਕਾਰਾਂ ਸੁੱਤੀਆਂ ਪਈਆਂ ਨੇ। ਮੈਂ ਕੈਪਟਨ ਸਾਹਿਬ ਨੂੰ ਵੀ ਬੇਨਤੀ ਕਰਦਾ ਵਾਂ ਵੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਕਾਨੂੰਨ ਨੂੰ ਰੱਦ ਕੀਤਾ ਜਾਵੇ ਤੇ ਆਪਣੇ ਪੰਜਾਬ ਸਰਕਾਰ ਦੇ ਰੇਟ ਦੱਸੇ ਜਾਣ ਵੀ ਮੱਕੀ ਕਿੰਨੇ ਰੁਪਏ ਖਰੀਦੂਗੀ, ਯਾਨੀ ਝੋਨਾ ਕਿੰਨੇ ਰੁਪਏ ਖਰੀਦੂਗੀ, ਕਪਾਹ ਕਿੰਨੇ ਰੁਪਏ ਖਰੀਦੂਗੀ। ਤੇ ਮੈਂ ਸਰ ਕਿਸਾਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਵਾਂ ਵੀ ਉਹੀ ਫਸਲਾਂ ਬੀਜੋ ਜਿਹਦੀ ਲਾਗਤ ਪੰਜਾਬ ਪੰਜਾਬ ਦੇ ਵਿੱਚ ਹੀ ਰਹੇ, ਖਪਤ ਹੋ ਜਾਵੇ ਕਰਾ, ਕਿਉਂਕਿ ਅਸੀਂ ਇੱਕ ਵੀ ਅਨਾਜ ਦਾ ਦਾਣਾ ਅਸੀਂ ਬਾਹਰਲੇ ਸਟੇਟਾਂ ਨੂੰ ਨਹੀਂ ਦੇਣਾ, ਕੇਂਦਰ ਸਰਕਾਰ ਨੂੰ ਨਹੀਂ ਦੇਣਾ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿਸਾਨ ਅੰਨਦਾਤਾ ਕਰਕੇ ਪੂਰਾ ਦੇਸ਼ ਚੱਲ ਰਿਹਾ ਵਾ, ਨਾ ਕਿ ਇਹਨਾਂ ਲੀਡਰਾਂ ਕਰਕੇ।
ਤੇ ਬੈਂਡ ਬਾਜੇ ਦਾ ਮਤਲਬ ਕੀ ਹੈ?
ਮੈਂ ਜੀ ਦੱਸ ਚੁੱਕਿਆ ਵਾਂ ਵੀ ਮੈਂ ਸਰਕਾਰਾਂ ਦੇ ਕੰਨਾਂ ਦੇ ਪਰਦੇ ਖੋਲ੍ਹਣ ਵਾਸਤੇ ਬੈਂਡ ਬਾਜੇ ਮੈਂ ਵਜਾ ਰਿਹਾ ਵਾਂ। ਇਹਨਾਂ ਦੇ ਪਰਦੇ ਖੁੱਲ੍ਹਣ, ਇਹਨਾਂ ਦੇ ਪਰਦੇ ਦੀ ਮਿੱਟੀ ਝੜ ਜਾਵੇ ਤੇ ਲੋਕਾਂ ਦੀ ਆਵਾਜ਼ ਇਹਨਾਂ ਦੇ ਕੰਨਾਂ ਤੱਕ ਪਹੁੰਚ ਜਾਵੇ।
ਅਸੀਂ ਇੱਥੇ ਬੈਠੇ ਹਾਂ ਜੀ, ਜੋ ਸੈਂਟਰ ਦੀ ਬੀਜੇਪੀ ਸਰਕਾਰ ਨੇ ਜੋ ਕਿਸਾਨਾਂ ਦੇ ਮਾਰੂ ਬਿੱਲ ਆ, ਜਿਹੜੇ ਤਿੰਨ ਆਰਡੀਨੈਂਸ ਪੇਸ਼ ਕਰੇ, ਬਿੱਲ ਬਣਾਤੇ ਆ, ਉਹਨਾਂ ਦੇ ਖਿਲਾਫ ਜੋ ਜਗ੍ਹਾ ਜਗ੍ਹਾ ਤੇ ਧਰਨੇ ਲੱਗੇ ਲਾ ਰਹੇ ਆ ਕਿਸਾਨ ਆ ਜਾਂ ਹੋਰ ਆਪਣੇ ਜਿੰਨੀਆਂ ਵੀ ਜਥੇਬੰਦੀਆਂ ਨੇ, ਅਸੀਂ ਉਸੇ ਤਹਿਤ ਇੱਕ ਉਹਦੇ ਹਿੱਸੇ ਵਜੋਂ ਹੀ ਅਸੀਂ ਇੱਥੇ ਆ ਕੇ, ਕਿਉਂਕਿ ਇੱਥੇ ਲੋਕਾਂ ਦੀ ਆਵਾਜਾਈ ਬਹੁਤ ਆ, ਇਹ ਉਹ ਲੋਕਾਂ ਨੂੰ ਇਹ ਚੀਜ਼ ਦਾ ਪਤਾ ਲੱਗਦਾ ਵੀ ਹਾਂ ਆਹ ਇਸ ਚੀਜ਼ ਜਗ੍ਹਾ ਦੀ, ਸੌਰੀ, ਇਸ ਗੱਲ ਦੀ ਖਾਤਰ ਪ੍ਰੋਟੈਸਟ ਕਰਨਾ ਬੈਠੇ ਹਾਂ ਅਸੀਂ।
ਬੈਂਡ
ਬੈਂਡ ਬਾਜੇ ਤਾਂ ਲਿਆਂਦੇ ਜੀ ਹੁਣ ਟੀ- ਜਿਵੇਂ Titu Baniya ਜੀ ਨੇ ਦੱਸਿਆ ਕਿ ਕਿਸੇ ਨੂੰ ਵੀ ਕੋਈ ਆਕਰਸ਼ਿਤ ਕਰਨਾ ਜਾਂ ਕਿਸੇ ਨੂੰ ਜਗਾਉਣਾ, ਉਹਨੂੰ ਕੋਈ ਹਾਕ ਮਾਰਨੀ ਪੈਂਦੀ ਹੈ ਜਾਂ ਕੋਈ ਕੁਛ ਗੱਲ ਕਹਿਣੀ ਪੈਂਦੀ ਹੈ। ਅਸੀਂ ਇਹਨਾਂ ਨੇ ਮੀਡੀਆ ਰਾਹੀਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਹੋਰ ਕਿੰਨਾ ਕੁਛ ਕਰਕੇ ਦੇਖ ਲਿਆ, ਪਰ ਅਸੀਂ ਇੱਕ ਬੈਂਡ ਬਾਜਾ ਮਾਰ ਕੇ ਉੱਚੀ ਉੱਚੀ ਆਵਾਜ਼ ਕਰਕੇ ਇਸ ਨੂੰ ਲੋਕਾਂ ਤਾਈਂ ਆਵਾਜ਼ ਪਹੁੰਚਾ ਕੇ ਵੀ ਤੁਸੀਂ ਵੀ ਇਸ ਨੂੰ ਦੱਸੋ ਮੋਦੀ ਨੂੰ ਵੀ ਇਹ ਜਿਹੜੇ ਕ- ਤੇਰੇ ਕਾਲੇ ਕਾਨੂੰਨ ਆ, ਇਹ ਸਾਰੇ ਮਜ਼ਦੂਰ ਦੇ, ਆੜ੍ਹਤੀਏ ਦੇ, ਆਮ ਵਰਗ ਦੇ ਸਾਰਿਆਂ ਦੇ ਖਿਲਾਫ ਆ, ਇਹਨਾਂ ਨੂੰ ਰੱਦ ਕਰੋ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.